ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਬੱਚਿਆਂ ਦੀਆਂ ਮੌਜਾਂ, ਪੰਜਾਬ 'ਚ ਪੰਦਰਾਂ, ਸੋਲਾਂ, ਸਤਾਰਾਂ ਨੂੰ ਸਕੂਲ ਰਹਿਣਗੇ ਬੰਦ, ਇੱਕੋ ਸਮੇਂ ਤਿੰਨ ਛੁੱਟੀਆਂ। ਪੰਜਾਬ ਵਾਸੀਆਂ ਲਈ ਇੱਕ ਖੁਸ਼ਖਬਰੀ ਸਾਹਮਣੇ ਆਈ ਹੈ। ਅਸਲ ਵਿੱਚ ਅਗਸਤ ਮਹੀਨੇ ਵਿੱਚ ਛੁੱਟੀਆਂ ਦੀ ਭਰਮਾਰ ਰਹੇਗੀ, ਜਿਸ ਕਾਰਨ ਲੋਕਾਂ ਨੂੰ ਆਰਾਮ ਅਤੇ ਯਾਤਰਾ ਦੀ ਯੋਜਨਾ ਬਣਾਉਣਾ ਬਹੁਤ ਆਸਾਨ ਹੋ ਜਾਵੇਗਾ। ਇਸ ਮਹੀਨੇ ਵਿੱਚ ਇਕੱਠੀਆਂ ਤਿੰਨ ਛੁ ਤਿੰਨ ਲੰਬੀਆਂ ਛੁੱਟੀਆਂ ਪੈਣ ਜਾ ਰਹੀਆਂ ਹਨ, ਜੋ ਕਿ ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ ਨੂੰ ਆ ਰਹੀਆਂ ਹਨ। ਇਹਨਾਂ ਛੁੱਟੀਆਂ ਦੇ ਮਿਲਣ ਦੇ ਨਾਲ ਲੋਕ ਘਰ ਤੋਂ ਬਾਹਰ ਕੋਈ ਵੀ ਕੋਈ ਛੋਟੀ ਯਾਤਰਾ ਜਾਂ ਮਨੋਰੰਜਨ ਲਈ ਕਿਸੇ ਵੀ ਖੂਬਸੂਰਤ ਥਾਂ ਤੇ ਹਿੱਲ ਸਟੇਸ਼ਨ ਦੀ ਯਾਤਰਾ ਆਸਾਨੀ ਨਾਲ ਕਰ ਸਕਣਗੇ। ਅਕਸਰ ਰਾਜ ਕਰਜ਼ ਮੁਕਤ ਜੀਵਨ ਅਤੇ ਦਫ਼ਤਰੀ ਰੂਟੀਨ ਕਾਰਨ ਲੋਕ ਮਨਚਾਹੀ ਯਾਤਰਾ ਦੀ ਯੋਜਨਾ ਬਣਾ ਰਹੇ ਬਣਾ ਸਕਦੇ ਹਨ, ਪਰ ਇਸ ਵਾਰੀ ਇਹ ਤਿੰਨ ਦਿਨਾਂ ਦੀ ਲੰਬੀ ਛੁੱਟੀ ਉਹਨਾਂ ਲਈ ਇੱਕ ਸੁਨਹਿਰੀ ਮੌਕਾ ਹੈ, ਜੋ ਕਿਸੇ ਵੀ ਪਰਿਵਾਰਕ ਯਾਤਰਾ ਜਾਂ ਦੋਸਤਾਂ ਨਾਲ ਟੂਰ ਪਲਾਨ ਕਰਨ ਲਈ ਪੂਰੀ ਤਰ੍ਹਾਂ ਸਹਾਇਕ ਹੋ ਸਕਦੀ ਹੈ। ਇਸ ਨਾਲ ਨਾ ਸਿਰਫ ਮਨੋਰੰਜਨ ਹੋਵੇਗਾ, ਸਗੋਂ ਦਿਨਚਰਿਆ ਤੋਂ ਵੀ ਮਨ ਨੂੰ ਤਾਜ਼ਗੀ ਵੀ ਮਿਲੇਗੀ। ਇਸ ਵਾਰ ਪੰਦਰਾਂ ਅਗਸਤ ਦੀ ਨੂੰ ਸੁਤੰਤਰਤਾ ਦਿਵਸ ਦੀ ਰਾਸ਼ਟਰੀ ਛੁੱਟੀ ਹੋਵੇਗੀ। ਇਸ ਤੋਂ ਅਗਲੇ ਦਿਨ ਸੋਲਾਂ ਅਗਸਤ ਨੂੰ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾਵੇਗਾ, ਜੋ ਕਿ ਕਈ ਥਾਵਾਂ ਤੇ ਸਾਰਵਜਨਿਕ ਛੁੱਟੀ ਹੁੰਦੀ ਹੈ। ਇਸ ਤੋਂ ਬਾਅਦ ਸਤਾਰਾਂ ਅਗਸਤ ਆਉਂਦਾ ਹੈ, ਜੋ ਕਿ ਹਫ਼ਤਾਵਾਰੀ ਛੁੱਟੀ ਦਾ ਦਿਨ ਹੈ। ਇਸ ਤਰ੍ਹਾਂ ਇਕੱਠੇ ਤਿੰਨ ਦਿਨ ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ ਛੁੱਟੀਆਂ ਹੋਣ ਕਰਕੇ ਸਕੂਲ, ਕਾਲਜ, ਸਰਕਾਰੀ ਦਫ਼ਤਰ ਅਤੇ ਬੈਂਕ ਪੂਰੀ ਤਰ੍ਹਾਂ ਬੰਦ ਰਹਿਣਗੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।